ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਅੱਜ ਤੁਹਾਨੂੰ ਆਪਾਂ ਸ਼ੌਂਕ ਕਰਾਉਣ ਜਾ ਰਹੇ ਹਾਂ ਮਾਨਸਾ ਸ਼ਹਿਰ ਦਾ ਤੇ ਛੱਤ ਆ ਆਪਣੇ ਰਾਜੂ ਵੀਰ ਫੌਜੀ ਵੀਰ ਨੇ ਤੇ ਛੁੱਟੀ ਆਏ ਹੋਏ ਸੀ, ਉਰੇ ਆਏ ਸੀ ਜੀ ਹੂਟਰ ਸਿਸਟਮ ਲਗਾਉਣ ਤੇ ਕੁਝ ਸੱਜਣ ਵੀ ਜਿਹੜੇ ਹੈਗੇ ਨੇ ਬਾਈ ਦੇ ਆਏ ਹੋਏ ਨੇ ਇੱਥੇ ਤੇ ਸਾਰਿਆਂ ਦੇ ਨਾਲ ਮਿਲਾਉਂਦੇ ਵੀ ਆ ਤੇ ਗੱਲਬਾਤ ਵੀ ਕਰਦੇ ਆ। ਠੀਕ ਆ ਜੀ। ਤੇ ਕਬੂਤਰ ਬਾਈ ਹੁਣਾਂ ਦੇ ਕੋਲ ਬਹੁਤ ਬਹੁਤ ਚੰਗੇ ਆ, ਵਧੀਆ ਬਾਜ਼ੀਆਂ ਵੀ ਉਡਾਉਂਦੇ ਨੇ ਤੇ ਗੱਲਬਾਤ ਕਰਦੇ ਆ ਬਾਈ ਦੇ ਨਾਲ ਤੇ ਮਿਲਾਉਂਦੇ ਆ ਸਾਰੇ ਭਰਾਵਾਂ ਦੇ ਨਾਲ ਤੁਹਾਨੂੰ ਆਪਾਂ। ਰਾਜੂ ਭਾਜੀ ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਬਾਈ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ।
ਹੋਰ ਠੀਕ ਆ ਜੀ। ਤੇ ਇਹ ਆਪਣੇ ਭਰਾ ਜਿਹੜੇ ਆਏ ਹੋਏ ਨੇ, ਇੱਕ ਵਾਰ ਇਹਨਾਂ ਦੇ ਬਾਰੇ ਦੱਸੋ ਕੀ ਨਾਮ ਆ ਬਾਈ ਹੁਣਾਂ ਦਾ?
ਇਹ ਜੀ ਆਪਣੇ ਚਾਚਾ ਜੀ ਨੇ, ਵੱਡੇ ਨੇ ਆਪਣੇ, ਪ੍ਰਕਾਸ਼ ਸਿੰਘ ਨਾਮ ਇਹਨਾਂ ਦਾ।
ਠੀਕ ਆ ਜੀ, ਪ੍ਰਕਾਸ਼ ਸਿੰਘ ਜੀ। ਜੀ
ਹਾਂਜੀ, ਤੇ ਆਪਣੇ ਬਾਈ ਵੀਰਾ ਸਰਪੰਚ ਫਾਫੜਿਆਂ ਤੋਂ, ਫਾਫੜਿਆਂ ਤੋਂ ਜੀ, ਫਾਫੜਿਆਂ ਤੋਂ।
ਵੀਰਾ ਸਰਪੰਚ ਕਿੱਥੋਂ? ਪਾਪੜਿਆਂ ਤੋਂ ਜੀ। ਠੀਕ ਆ, ਠੀਕ ਆ ਜੀ।
ਆਪਣਾ ਭਰਾ ਜਸਪਾਲ ਸਿੰਘ ਮਾਨਸਾ ਤੋਂ ਆਪਣੇ ਨਾਲ ਹੀ ਨੇ ਇਹ, ਹਾਂਜੀ।
ਠੀਕ ਆ ਜੀ, ਮਾਨਸਾ ਤੋਂ ਹੀ ਹੈ।
ਤੇ ਬਾਈ ਆਪਣੇ ਮਾਸਟਰ ਜੀ ਨੇ
ਮਨਪ੍ਰੀਤ
ਮਨਪ੍ਰੀਤ ਸਿੰਘ, ਹਾਂ ਮਨਪ੍ਰੀਤ ਸਿੰਘ ਬਾਈ ਮਾਸਟਰ ਆਪਣੇ ਕੋਲੇ ਹੀ, ਆਪਣੇ ਘਰ ਕੋਲੇ ਤੋਂ।
ਮਨਪ੍ਰੀਤ ਸਿੰਘ ਜੀ। ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ, ਆਪਣਾ ਛੋਟਾ ਭਾਈ ਡੀਟੀਓ, ਡੀਟੀਓ ਮਾਨਸਾ।
ਡੀਟੀਓ ਮਾਨਸਾ ਬਾਈ ਤੇ ਪਿੱਛੇ ਬੈਠਾ ਬਾਈ ਹਰਪ੍ਰੀਤ ਬਾਈ ਲੱਲਿਆਂ ਵਾਲਾ।
ਹਾਂਜੀ,
ਠੀਕ ਆ। ਤੇ ਇਹ ਬਾਈ ਹੁਣਾਂ ਦਾ ਕੀ ਨਾਮ ਆ?
ਰਵਿੰਦਰ ਰਵਿੰਦਰ ਸਿੰਘ।
ਠੀਕ ਹੈ ਜੀ।
ਹਾਂਜੀ
ਤੇ ਬਾਈ ਇੱਥੇ ਤੁਹਾਨੂੰ ਹੁਣ ਸ਼ੌਂਕ ਕਰਾਉਣ ਜਾ ਰਹੇ ਹਾਂ ਕਬੂਤਰਾਂ ਦਾ ਤੇ ਉਸਤਾਦ ਬੰਦੇ ਵੀ ਇੱਥੇ ਬੈਠੇ ਹੋਏ ਨੇ, ਗੱਲਬਾਤ ਵੀ ਕਰਾਂਗੇ ਸਾਰਿਆਂ ਦੇ ਨਾਲ। ਠੀਕ ਆ ਜੀ। ਤੇ ਇਹ ਸਾਹਮਣੇ ਜਿਹੜੇ ਹੈਗੇ ਆ ਬਾਈ ਹੁਣਾਂ ਦੇ ਖੁੱਡੇ ਨੇ, ਸ਼ੌਂਕ ਬਹੁਤ ਵਧੀਆ ਹੈਗਾ ਬਾਈ ਹੁਣਾਂ ਨੂੰ। ਤੇ ਫੌਜੀ ਸਾਹਿਬ, ਇਹ ਜਿਹੜਾ ਸ਼ੌਂਕ ਆ ਜਿਹੜਾ ਇਸ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਛੱਡੀਆਂ ਆਪਾਂ ਬਾਜੀਆਂ,
ਹਾਂਜੀ, ਛੱਡੀਆਂ ਜੀ ਬਾਜ਼ੀਆਂ, ਬਹੁਤ ਛੱਡੀਆਂ ਬਾਜ਼ੀਆਂ।
ਕਿੱਦਾਂ ਰਿਹਾ ਸ਼ੌਂਕ?
ਠੀਕ ਜੀ, ਮੀਡੀਅਮ ਜਿਹਾ ਰਿਹਾ ਆਪਣਾ ਕੰਮ, ਕੋਈ ਜ਼ਿਆਦਾ ਨਾ ਅਪ ਨਾ ਡਾਊਨ, ਠੀਕ ਰਿਹਾ ਜੀ।
ਅੱਛਾ ਜੀ, ਠੀਕ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਅਪ ਡਾਊਨ ਰਹਿਣ ਦਾ ਕੋਈ ਕਾਰਨ?
ਕਾਰਨ ਜੀ ਇੱਕ ਤਾਂ ਤੁਹਾਨੂੰ ਪਤਾ ਆਪਾਂ ਆਰਮੀ ਦੇ ਵਿੱਚ ਹਾਂ, ਛੁੱਟੀ ਦਾ ਸਿਸਟਮ ਹੀ ਇਹੋ ਜਿਹਾ ਹੁੰਦਾ ਕਿ ਕਈ ਵਾਰੀ ਬਾਜ਼ੀਆਂ ਤੋਂ ਪਹਿਲਾਂ ਨਹੀਂ ਆਇਆ ਜਾਂਦਾ, ਹੈ ਨਾ ਜੀ।
ਠੀਕ ਆ ਜੀ, ਠੀਕ ਆ ਜੀ,
ਛੋਟਾ ਭਾਈ ਆ ਘਰੇ ਕਬੂਤਰ ਸਾਂਭਦਾ ਜੀ।
ਸਹੀ ਆ।
ਹਾਂਜੀ ਹਾਂਜੀ, ਤਾਂ ਕਰਕੇ ਡਾਂਗਾਂ ਡੂੰਗਾਂ ਕਈ ਵਾਰੀ ਹੁੰਦੀਆਂ ਨੇ, ਨਹੀਂ ਹੁੰਦੀਆਂ ਕਰਕੇ ਜਾਨਵਰ, ਹੈ ਨਾ ਜੀ। ਅਤੇ ਜਦੋਂ ਆਉਣੇ ਆ ਫਿਰ ਜਿਹੜੇ ਛੱਡੇ ਹੁੰਦੇ ਆ ਬਸ ਬਾਈ ਛੋਟੇ ਭਰਾ ਨੇ, ਉਹੀ ਆਪਾਂ ਗਾਂਹ ਛੱਡ ਲੈਂਦੇ ਹਾਂ।
ਠੀਕ ਆ ਜੀ, ਸਹੀ ਆ, ਸਹੀ ਆ।
ਹਾਂਜੀ ਹਾਂਜੀ, ਤਾਂ ਕਰਕੇ।
ਤੇ ਆਪਣਾ ਉਸਤਾਦ ਕੌਣ ਆ?
ਉਸਤਾਦ ਜੀ ਆਪਣਾ ਹਜੇ ਤਾਂ ਕੋਈ ਨਹੀਂ, ਆਪਣੇ ਭਰਾ ਹੀ ਨੇ ਜੀ ਸਾਰੇ, ਹਾਂ ਫਿਲਹਾਲ ਹੀ।
ਸਹੀ ਆ, ਸਹੀ ਆ, ਸਹੀ ਆ।
ਹਾਂਜੀ,
ਠੀਕ ਆ, ਠੀਕ ਆ। ਤੇ
ਆਪਣੀ ਸਾਰਿਆਂ ਨਾਲ ਹੀ ਗੁੱਡ ਵੈਲ ਓਕੇ ਆ ਜੀ, ਜਿੰਨੇ ਆਪਣੇ ਚੀਨੇ ਹੋਰੀ ਹੋ ਗਏ, ਬਾਈ ਜਾਦੀ ਹੋ ਗਿਆ, ਹੈ ਨਾ, ਇੰਨਾ ਬਾਈ ਆਪਣੇ ਤਾਂ ਘਰਾਂਗੜਿਆ ਹੋ ਗਿਆ ਬਾਬਾ ਜੀ।
ਸਹੀ ਆ, ਠੀਕ ਆ ਜੀ।
ਬਾਕੀ ਜਿਹੜੇ ਆਪਣੇ ਸੁਪਰਸਟਾਰ ਆਪਣੇ ਮਾਨਸਾ ਦੇ ਪਲੇਅਰ ਨੇ, ਫਿਲਹਾਲ ਆਪਾਂ ਨੂੰ ਸਾਰਿਆਂ ਨਾਲ ਹੀ ਗੁੱਡ ਵੈਲ ਓਕੇ ਆ, ਬਾਈ ਹੋਰਾਂ ਨਾਲ ਸਾਰਿਆਂ ਨਾਲ ਓਕੇ ਆ ਜੀ।
ਹਾਂਜੀ, ਕਿਹੜੀ ਖਿਡਾਰ ਯੂਜ ਕਰਦੇ ਹੋ ਤੁਸੀਂ?
ਖਿਡਾਰ ਦਾ ਬਾਈ ਹੋਰੀ ਯੂਜ਼ ਕਰਦੇ, ਮੈਂ ਤਾਂ ਫੌਜ 'ਚ ਹੀ ਹੁੰਦਾ।
ਠੀਕ ਆ।
ਹਾਂਜੀ ਹਾਂਜੀ, ਇਹੀ ਦੱਸਦੇ ਬਾਈ।
ਡੀਟੀਓ ਸਾਹਿਬ, ਡੀਟੀਓ ਸਾਹਿਬ ਯੂਜ ਕਰਦੇ ਆ।
ਹਾਂਜੀ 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 ਹਾਂਜੀ, ਬਾਕੀ ਬਾਈ ਵੀਰਾ ਸਰਪੰਚ ਇੱਧਰ ਆਪਣੇ ਪ੍ਰਕਾਸ਼ ਹੋ ਗਿਆ, ਬਾਈ ਮਾਸਟਰ ਬਾਈ ਆਪਣੇ ਨਾਲ ਹੀ ਨੇ।
ਠੀਕ ਆ, ਸਹੀ ਹੈ, ਸਹੀ ਆ।
ਬਾਕੀ ਬਾਈ ਹੋਰੀ ਇਹੀ ਕਰਦੇ ਆ ਬਾਅਦ ਦੇ ਵਿੱਚ ਸਾਰਾ ਕੁਛ।
ਤੇ ਆਪਣੇ ਨਾਲ ਡੀਟੀਓ ਸਾਹਿਬ ਕਿਹੜੇ ਕਿਹੜੇ ਬੰਦੇ ਹੁੰਦੇ ਆ ਜਦੋਂ ਆਪਾਂ ਡਾਈਆਂ ਦਿੰਨੇ ਆ ਫਿਰ?
ਮ- ਬਾਈ ਆਉਂਦਾ ਜੀ ਛੋਟਾ ਜੀ ਆਪਣਾ ਗੁਰਵਿੰਦਰ ਜੀ, ਬਸ ਦੋਨੇ ਜਣੇ ਕਰੀ ਉਡਾਉਣੇ ਆ ਜੀ।
ਠੀਕ ਆ, ਘਰੇ ਦੋਨੇ ਜਣੇ ਉਡਾਉਂਦੇ ਹੋ।
ਘਰੇ ਕਿੰਨੇ ਕੁ ਉੱਡ ਜਾਂਦੇ ਆ ਫਿਰ ਆਪਣੇ?
ਘਰੇ ਹੋ ਜਾਂਦੇ ਜੀ, ਚਾਰ ਚਾਰ ਪੰਜ ਪੰਜ ਕਰ ਦਿੰਦੇ ਜੀ।
ਚਾਰ ਚਾਰ ਪੰਜ ਪੰਜ ਕਰ ਦਿੰਦੇ ਆ।
ਹਾਂਜੀ, ਆਰਾਮ ਨਾਲ।
ਤੇ ਫਿਰ ਬਾਜ਼ੀਆਂ ਦੇ ਵਿੱਚ ਜਿਹੜਾ ਕੋਈ ਬਾਹਲਾ ਬੈਨੀਫਿਟ ਨਾ ਹੋਣ ਦਾ ਕਾਰਨ ਕੀ ਆ, ਵੀ ਖਿਡਾਰ ਬਾਕੀਆਂ ਕੋਲ ਵਧੀਆ ਜਾਂ ਆਪਣੇ ਘੱਟ ਉੱਡੇ ਯਾਰਕਾਂ?
ਨਹੀਂ ਸਰ, ਆਪਣੇ ਸ਼ਹਿਰ ਦੇ ਕਬੂਤਰ ਆ ਨਾ, ਉਹਦੇ ਕਰਕੇ ਹੋ ਜਾਂਦੇ ਜੀ।
ਹਾਂ, ਤੁਰ ਜਾਂਦੇ ਆ।
ਹਾਂ, ਤੁਰ ਜਾਂਦੇ ਆ।
ਅੱਛਾ, ਤੁਰ ਕੇ ਹਰੇ ਵਾਲੇ।
ਹਾਂ, ਬਾਕੀ ਲਾਸਟ ਵਾਲਾ ਟਾਈਮ 'ਚ ਹੋ ਜਾਂਦਾ।
ਠੀਕ ਆ, ਸਹੀ ਆ।
ਇਹ ਚਾਰ ਪੰਜ ਵਜੇ ਤੱਕ ਤਾਂ ਫਿਰਦੀ ਰਹਿੰਦੀ ਜੀ ਦੂਜੇ ਪਿੰਡ ਵੀ, ਜੇ ਛੱਡਦੇ ਇੱਥੇ ਵੀ।
ਠੀਕ ਆ, ਠੀਕ ਆ। ਲੱਗਾ ਕੋਈ ਨੰਬਰ ਉਦਾਂ ਦੋ ਹਜ਼ਾਰ ਚੌਵੀ ਚ ਆਪਣਾ?
ਨਾ ਜੀ, ਇਸ ਟਾਈਮ ਨੰਬਰ ਤਾਂ ਹੀ ਲੱਗਿਆ।
ਹਾਂ,
ਉਹ ਮਤਲਬ ਜੀ ਲਾਸਟ 'ਤੇ ਆ ਕੇ ਹਿਲਦੇ ਰਹੇ ਜੀ।
ਹਿਲਦੇ ਰਹੇ ਆ ਲਾਸਟ ਤੇ ਆ ਕੇ।
ਹਾਂਜੀ।
ਸਹੀ ਆ, ਸਹੀ ਆ। ਤੇ ਕਬੂਤਰ ਜਿਹੜੇ ਹੈਗੇ ਆ ਫੌਜੀ ਸਾਹਿਬ, ਇਹ ਕਿਹੜੀ ਨਸਲ ਦੇ ਆਪਣੇ ਕੋਲ, ਕਿਹੜੀਆਂ ਨਸਲਾਂ ਨੇ ਆਪਣੇ ਕੋਲ ਬੈਠੀਆਂ?
ਕਬੂਤਰ ਜੀ ਜਿਵੇਂ ਆਪਾਂ ਤੁਹਾਨੂੰ ਪਿਛਲੀ ਵੀ ਇੰਟਰਵਿਊ 'ਚ ਦੱਸਿਆ ਜੀ, ਆਪਣੇ ਕੋਲ ਸਾਰੀਆਂ ਨਸਲਾਂ ਬੈਠੀਆਂ ਜੀ।
ਠੀਕ ਆ ਜੀ।
ਜਿਹੜੇ ਬਾਈ ਕੋਲੇ ਵੀ ਉੱਧਰ ਆਪਣੇ ਵੀਰੇ ਸਰਪੰਚ ਬਾਈ ਕੋਲੇ ਪੰਨਾ ਬਾਈ ਪ੍ਰਕਾਸ਼ ਕੇ ਘਰੇ ਆਪਣੀ ਟੋਟਲ ਜਿਵੇਂ ਬਾਈ ਨੇ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ ਕਿ ਆਪਣੇ ਕੋਲੇ ਪੂਰੇ ਵਰਲਡ ਦੀਆਂ ਹੀ ਜਿਹੜੀਆਂ ਹੈਗੀਆਂ ਆਪਣੇ ਕੋਲੇ ਸਾਰੀਆਂ ਨਸਲਾਂ ਬੈਠੀਆਂ ਜੀ।
ਹਾਂਜੀ ਹਾਂਜੀ, ਸਹੀ ਆ, ਸਹੀ ਆ, ਸਹੀ ਆ।
ਹਾਂਜੀ ਹਾਂਜੀ
ਬਹੁਤ ਵਧੀਆ ਜੀ। ਤੇ ਸਰਪੰਚ ਸਾਹਿਬ ਆਪਣੇ ਘਰੇ ਵੀ ਰੱਖੇ ਹੋਏ ਆ ਕਬੂਤਰ ਜੀ?
ਹਾਂਜੀ, ਹੈਗਾ ਢਾਈ ਤਿੰਨ ਸੌ।
ਢਾਈ ਤਿੰਨ ਸੌ ਹੈਗਾ। ਤੇ ਉੱਥੋਂ ਵੀ ਛੱਡਦੇ ਬਾਜ਼ੀਆਂ ਫਿਰ?
ਛੱਡਦੇ ਤਾਂ ਹੈਗੇ ਆ ਜੀ, ਪਰ ਪ੍ਰਕਾਸ਼ ਹੋਰੀ ਛੱਡਿਆ ਹੋਏ ਆ।
ਠੀਕ ਆ, ਠੀਕ ਠੀਕ ਆ ਜੀ। ਆਪ ਨਹੀਂ, ਤੁਸੀਂ ਨਹੀਂ ਜਾਂਦੇ ਨਾਲ?
ਕਦੇ ਜਾ ਜਾਂਦਾ, ਕੰਮ ਦੇ ਵਿੱਚ ਬਿਜੀ ਰਹਿੰਦੇ ਆ ਮਾੜਾ ਜਿਹਾ।
ਤੇ ਤੁਸੀਂ ਉਸਤਾਦ ਜੀ ਫਿਰ ਤੁਹਾਡੇ ਵੀ ਆਪਣੇ ਘਰੇ ਵੀ ਹੈਗੇ ਆ?
ਹਾਂਜੀ।
ਠੀਕ ਆ। ਤੁਹਾਡੇ ਕੋਲ ਕਿੰਨੇ ਕਾ?
ਮੇਰੇ ਕੋਲ ਸੀਗਾ ਜੀ ਡੂਢ ਕੁ ਸੌ ਕਬੂਤਰ ਜੀ।
ਠੀਕ ਆ ਜੀ।
ਹਾਂਜੀ।
ਤੇ ਖਿਡਾਰ ਆਪਣੀ ਕਿਹੜੀ ਵਰਤਦੇ ਹੋ ਤੁਸੀਂ ਜੀ?
ਖਿਡਾਰ ਜੀ ਮੇਰੇ ਮੇਰੇ ਤਾਇਆ ਜੀ ਸੀਗੇ ਪਿਆਰਾ ਸਿੰਘ, ਉਹਨਾਂ ਨੂੰ ਸਭ ਨੂੰ ਹੀ ਪਤਾ ਹੈਗਾ ਅਤੇ ਉਹਦੇ ਉਸੇ ਦੇ ਮੈਂ ਸਿੱਖਿਆ ਹੋਇਆ ਜੀ, ਆਪਦੇ ਗੁਰੂ ਮੇਰੇ ਤਾਇਆ ਜੀ ਨੇ ਬਸ।
ਠੀਕ ਆ ਜੀ। ਹਾਂਜੀ, ਠੀਕ ਆ, ਠੀਕ ਆ ਜੀ।
ਹਾਂਜੀ।
ਬਹੁਤ ਵਧੀਆ ਜੀ। ਤੇ ਨਾਲੋਂ ਨਾਲ ਆਪਾਂ ਫੌਜੀ ਸਾਹਿਬ ਦੇ ਦੇਖਦੇ ਹਾਂ ਕਬੂਤਰ, ਤੇ ਨਾਲੋਂ ਨਾਲ ਤੁਹਾਨੂੰ ਬਾਈ ਜੀ ਆਪਾਂ ਕਰਦੇ ਹਾਂ ਗੱਲਬਾਤ, ਨਾਲੇ ਕਰਦੇ ਹਾਂ ਆਪਾਂ ਕਬੂਤਰਾਂ ਦਾ ਸ਼ੌਂਕ। ਤੇ ਇਹ ਮਾਸਟਰ ਜੀ ਹੁਣੀ ਬੈਠੇ ਆ। ਮਾਸਟਰ ਜੀ, ਆਪਣੇ ਕੋਲ ਕਿੰਨੇ ਕੁ ਕਬੂਤਰ ਨੇ?
ਮੇਰੇ ਕੋਲ ਹੈਗੇ ਬਾਈ ਸੱਠ ਸੱਤਰ।
ਸੱਠ ਸੱਤਰ ਤੁਹਾਡੇ ਕੋਲ ਵੀ ਹੈਗੇ ਨੇ।
ਹਾਂਜੀ ਹਾਂਜੀ।
ਤੇ ਬਾਜ਼ੀਆਂ ਤੇ ਜਾਂਦੇ ਤੁਸੀਂ ਵੀ?
ਬਾਈ ਬਾਜ਼ੀਆਂ ਤੇ ਮੈਨੂੰ ਬਹੁਤਾ ਇੰਟਰਸਟ ਨਹੀਂ, ਮੈਂ ਤਾਂ ਕਬੂਤਰ ਬਣਾਉਣ 'ਚ ਇੰਟਰਸਟਡ ਹਾਂ।
ਵਾਹ, ਬਣਾਉਣ 'ਚ ਇੰਟਰਸਟਡ ਹੋ। ਤੇ ਜਿਹੜੇ ਫਿਰ ਬੱਚੇ ਬਣਾਉਂਦੇ ਉਹ ਕਿੱਧਰ ਉੱਡਦੇ ਆ ਫਿਰ?
ਹਾਂ, ਉੱਡਦੇ ਤਾਂ ਘਰੇ ਹੀ ਨੇ।
ਘਰੇ ਹੀ ਉੱਡਦੇ ਆ। ਹੈਂ, ਅਜੇ ਤੱਕ ਛੱਡੇ ਨਹੀਂ ਬਾਹਰ?
ਹਾਂ, ਇੱਕ ਅੱਧੇ ਵਾਰੀ ਛੱਡਿਆ ਬਸ।
ਇੱਕ ਅੱਧੀ ਵਾਰ ਛੱਡੇ ਨੇ।
ਹਾਂ।
ਤੇ ਬਾਈ ਜੀ ਤੁਸੀਂ?
ਆਪਾਂ ਵੀ ਛੱਡੇ ਜੀ ਬਸ, ਸ਼ਾਮ ਨੂੰ ਹਿੱਲ ਜਾਂਦੇ ਆ ਬਸ, ਸ਼ਾਮ ਨੂੰ ਹਿੱਲੇ ਸਾਡੇ ਕਬੂਤਰ।
ਸ਼ਾਮ ਨੂੰ ਹਿੱਲ ਜਾਂਦੇ।
ਸ਼ਹਿਰ ਦੀ ਦਿੱਕਤ ਪੈਂਦੀ ਆ ਨਾ ਜ਼ਿਆਦਾ,
ਸਹੀ ਹੈ, ਸਹੀ ਹੈ, ਸਹੀ ਹੈ। ਚਲੋ ਸਮਾਂ ਆਉਂਦਾ ਹੁੰਦਾ ਸਮੇਂ।
ਹੁਣ ਆਪਾਂ ਜੀ ਬਸ ਸਾਰਾ ਸਿਸਟਮ ਇੱਥੋਂ ਲਿਜਾ ਕੇ ਆਪਣਾ ਪਿੰਡ ਮਾਖਾ ਗਾ, ਆਪਣਾ ਜੱਦੀ ਪਿੰਡ ਮਾਖਾ ਜੀ।
ਠੀਕ ਹੈ ਜੀ।
ਆਪਾਂ ਇੱਥੋਂ ਸਾਰੇ ਕਬੂਤਰ ਜਾਣੀ ਵੱਡੇ ਕਬੂਤਰ ਆਪਾਂ ਇੱਥੇ ਰੱਖਾਂਗੇ, ਜਿਹੜੇ ਬੱਚੇ ਹੋਣਗੇ ਅੱਗੇ ਇਹ ਬਾਈ ਹੋਰੀ ਸਾਰੇ ਹੁਣ ਪਿੰਡ ਆਹੀ ਸਿਸਟਮ ਆਪਣਾ ਉੱਥੇ ਤਿਆਰ ਹੋ ਰਿਹਾ ਹੈਗਾ।
ਹਾਂਜੀ, ਸਹੀ ਆ,
ਇਹ ਆਪਾਂ ਸਾਰਾ ਕਬੂਤਰ ਉੱਧਰ ਉੱਥੇ ਲੈ ਕੇ ਜਾਵਾਂਗੇ, ਜਿਹੜੇ ਬੱਚੇ ਹੁਣ ਆਪਾਂ ਪਿੰਡ ਗਜਾਵਾਂਗੇ ਉੱਥੇ ਜਾ ਕੇ।
ਸਹੀ ਹੋ ਗਿਆ, ਸਹੀ ਹੋ ਗਿਆ।
ਸ਼ਹਿਰ ਦਾ ਕਰਕੇ ਦਿੱਕਤ ਆਉਣੋਂ ਹਟ।
ਸ਼ਹਿਰ ਦਾ ਕਰਕੇ ਨਾ ਆਪਣੇ ਕਬੂਤਰ ਹੱਲ ਜਾਂਦੇ ਨੇ, ਫਿਰ ਆਪਾਂ ਨੂੰ ਫਾਇਦਾ ਕੋਈ ਮਿਲ ਨਹੀਂ ਰਿਹਾ ਇਹ ਚੀਜ਼ ਦੇ ਵਿੱਚ।
ਬਿਲਕੁਲ ਬਿਲਕੁਲ, ਕੋਈ ਸ਼ਹਿਰ ਵੱਡਾ ਏਰੀਆ ਖਤਮ ਨਹੀਂ ਹੁੰਦਾ, ਉਹਦੇ ਕਰਕੇ ਕਬੂਤਰ ਬਾਹਰ ਜਾ ਕੇ ਵੀ ਫਿਰ ਵੱਡੀ ਜਗ੍ਹਾ ਭਾਲਦਾ।
ਹਾਂਜੀ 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 ਜੀ ਜੀ।
ਸਹੀ ਹੋ ਗਿਆ। ਐ ਲਓ ਵੀ ਮਿੱਤਰੋ, ਕਰਾਉਨੇ ਤੁਹਾਨੂੰ ਆਪਾਂ ਹੁਣੇ ਹੀ ਸ਼ੌਂਕ ਇਹਨਾਂ ਕਬੂਤਰਾਂ ਦਾ। ਕਬੂਤਰ ਬਹੁਤ ਬਹੁਤ ਵਧੀਆ ਨੇ। ਤੇ ਬਾਈ ਉਹਨਾਂ ਨੇ ਇੱਕ ਖੁੱਡਾ ਨਵਾਂ ਬਣਾਇਆ ਸੀ, ਹੂਟਰ ਸਿਸਟਮ ਪਹਿਲਾਂ ਵੀ ਲਾਇਆ ਹੋਇਆ ਸੀ, ਤੇ ਹੁਣ ਜਿਹੜਾ ਹੈਗਾ ਨਵਾਂ ਖੁੱਡਾ ਆਪਾਂ ਕਵਰ ਕਰਿਆ ਬਾਈ ਇੱਕ। ਤੇ ਆ ਜਾਓ ਬਾਈ, ਛਤਰੀਆਂ ਜਿਹੜੀਆਂ ਪੈਰਟ ਕਲਰ ਦੀਆਂ ਬਾਈ ਉਹਨਾਂ ਨੇ ਲਾਈਆਂ ਹੋਈਆਂ ਨੇ। ਤੇ ਆਹ ਹੈ ਬਾਈ ਉਹਨਾਂ ਨੇ ਪਾਏ ਨਵੇਂ ਖਾਨੇ। ਇਹ ਬਰੀਡਰਾਂ ਵਾਸਤੇ ਬਣਾਇਆ ਖੁੱਡਾ ਬਾਈ?
ਹਾਂਜੀ ਬਾਈ ਜੀ, ਹਾਂਜੀ।
ਇਹ ਦੇਖੋ ਬਾਈ, ਬਹੁਤ ਸੋਹਣੇ ਆ, ਵਿੱਚ ਪਾਈ ਆ ਪਲਾਈ ਵੀਰ ਹੁਣਾਂ ਨੇ।
ਇਹ ਦੇਖੋ ਬਾਈ, ਇਹ ਸਾਰੇ ਦੇ ਸਾਰੇ ਖਾਨਿਆਂ ਦੇ ਵਿੱਚ ਪਾਈ ਪਲਾਈ ਤੇ ਇਹ ਆ ਬਾਈ ਦੇ ਕਬੂਤਰ। ਬਾਈ ਆਹ ਜਿਹੜੇ ਕਬੂਤਰ ਆ, ਮੈਂ ਜ਼ੂਮ ਕਰਕੇ ਤੁਹਾਨੂੰ ਦੱਸਦਾ, ਇਹ ਕਿਹੜੀ ਨਸਲ ਦੇ ਵਿੱਚੋਂ ਆ ਜਿਹੜੇ ਮਹਿੰਦੀ ਰੰਗੇ ਧੌਣ ਤੋਂ ਨਿਕਲਣ ਦਾ ਇਹਦੇ?
ਹਾਂਜੀ। ਇਹ ਇਹ ਗੱਲ ਲੜਾਈ ਬਿੰਦਰ ਵਾਲੀ, ਬਿੰਦਰ ਪੁੱਲਾ ਜੀ।
ਬਿੰਦਰ ਪੂਲੇ ਵਾਲੇ ਜਿਹੜੇ ਆ ਇਹ
ਹਾਂਜੀ।
ਇਹ ਰੀਝਣਾ ਨੇ।
ਗਾਲੜ।
ਇਹ ਆਪਣੇ ਗੋਰਖਾ ਬਾਈ ਹੈ ਮਾਨਸਾ ਦਾ ਜੀ, ਉਹਨਾਂ ਦੇ ਘਰੋਂ ਆਏ ਹੋਏ ਆ, ਉਹਨਾਂ ਦੇ ਅੱਗੇ ਰਿਸ਼ਤੇਦਾਰ ਨੇ ਜੀ ਬਿੰਦਰ ਜੀ।
ਹਾਂਜੀ, ਸਹੀ ਗੱਲ ਹੈ ਯਾਰ। ਇਹ ਨਾ ਮੈਂ ਇੱਕ ਵਾਰ ਜੋੜਾ ਭੁੱਚੋਂ ਕਲਾ ਵਾਲੇ ਮਾਸਟਰ ਹੁਣਾਂ ਨੇ ਆਪਾਂ ਨੂੰ ਦਿੱਤਾ ਸੀ ਤੇ ਉਹਨਾਂ ਚੋਂ ਨਾ ਇੱਕ ਕਬੂਤਰ ਇਦਾਂ ਦਾ ਨਿਕਲਿਆ ਸੀ ਤੇ ਉਹਨੇ ਘਰੇ ਉਡਾਰ ਬਹੁਤ ਦਿੱਤੀ ਸੀ।
ਠੀਕ ਹੈ ਜੀ।
ਹਾਂ, ਤੇ ਇਹ ਘਰੇ ਆਪਣੇ ਕੋਲ ਕਿੰਨਾ ਗੁੱਡੇ ਨੇ?
ਇਹ ਆਪਣੇ ਕੋਲ ਚਾਰ ਹੀ।
ਚਾਰ ਕਰ ਜਾਂਦੇ ਆ ਗਰਮੀ 'ਚ।
ਹਾਂ, ਜਮਾ ਗਰਮੀ ਦੇ ਚਾਰ ਕੀਤੇ ਹੋਏ ਆਪ ਉਡਾਏ ਹੋਏ ਮੈਂ ਆਪ।
ਸਹੀ ਆ, ਸਹੀ ਆ, ਸਹੀ ਆ।
ਹਾਂਜੀ।
ਇਹ ਦੇਖੋ ਬਾਈ, ਮਹਿੰਦੀ ਰੰਗਿਆ ਧੌਣਾ ਤੋਂ। ਇਹ ਆਪਾਂ ਸਪੈਸ਼ਲੀ ਇਸੇ ਲਈ ਪੁੱਛਿਆ ਕਿਉਂਕਿ ਮੈਨੂੰ ਨਾ ਇੱਕ ਸਾਡੇ ਘਰੇ ਨਿਕਲਿਆ ਸੀ ਬੱਚਾ ਤੇ ਮੈਂ ਕਿਹਾ ਆਪਾਂ ਕਲੀਅਰ ਕਰ ਲਈਏ। ਤੇ ਅੱਗੇ ਆ ਜਾਓ ਬਾਈ, ਆਹ ਕਬੂਤਰ ਖੱਟੀਆਂ ਦਾ
ਇਹ ਬਈ ਆਪਣਾ ਚੀਨਾ ਮਾਨਸਾ ਜੀ ਨੇ ਆਪਾਂ ਨੂੰ ਜੋੜਾ ਗਿਫਟ ਕੀਤਾ ਸੀ।
ਬਾਈ ਚੀਨੇ ਮਾਨਸੇ ਦੇ ਘਰੋਂ ਆਇਆ ਹੋਇਆ ਕਬੂਤਰ,
ਹਾਂਜੀ, ਇਹ ਉਹਨਾਂ ਦੇ ਘਰੋਂ ਆਇਆ ਕਬੂਤਰੀ, ਕਬੂਤਰੀ ਲਾਲ ਚੀਨੀ ਇਹਦੇ ਨਾਲ ਹੀ।
ਲਾਲ ਚੀਨੀ ਕਬੂਤਰੀ ਆ। ਆਹ ਜਿਹੜੀ ਉੱਪਰ ਬੈਠੀ ਆ,
ਹਾਂਜੀ, ਆਹ ਵਾਲੀ ਜੀ।
ਆਹ ਇਹ ਕਬੂਤਰੀ ਆ, ਕਬੂਤਰਾਂ ਵਾਂਗੂ ਵਜੂਦ ਆ ਇਹਦਾ ਬਹੁਤ ਵੱਡਾ, ਹਨਾ।
ਹਾਂਜੀ। ਹਾਂਜੀ। ਹਾਂਜੀ।
ਤੇ ਪਿੱਛੇ ਇੱਕ ਬੈਠੀ ਆ ਮਖਿਆਲੀ, ਕਬੂਤਰੀ ਆ ਕਬੂਤਰ ਆ?
ਹਾਂਜੀ, ਮਖਾਲੀ ਕਬੂਤਰੀ ਹੈ ਜੀ ਉਹ। ਇਹ ਬਾਈ ਜਾਦੀ ਜੀ ਦੇ ਘਰੋਂ ਆਈ ਹੋਈ ਹੈ ਜੀ।
ਕਬੂਤਰੀ ਆ ਉਹ ਹੈ ਬਾਈ, ਜਾਦੀ ਮਾਨਸਾ ਦੇ ਘਰੋਂ ਆਈ ਹੋਈ ਆ।
ਹਾਂਜੀ।
ਇਸ ਵਾਰ ਫਿਰ ਤਿਆਰੀ ਪੂਰੀ ਆ ਹੈ ਕਬੂਤਰਾਂ ਦੀ ਜਿਹੜੇ ਹਿਸਾਬ ਦੇ ਨਾਲ ਹੈਗੇ ਨੇ।
ਹਾਂਜੀ ਬਾਈ। ਇਹਦਾ ਬਈ ਆਪਣਾ ਬਰੇ ਇਹਦੀ ਮਾਂ ਜਿੱਤੀ ਹੋਈ ਹੈ ਜੀ।
ਇਹਦੀ ਮਾਂ ਜਿੱਤੀ ਹੋਈ ਆ ਬਰੇ ਬਰੇ ਪਿੰਡ।
ਹਾਂਜੀ, ਬਰੇ ਪਿੰਡ ਜੀ। ਇਹ ਬਾਈ ਪਰਵਿੰਦਰ ਟਾਹਲੀਆਂ ਉਹਨਾਂ ਦੇ ਘਰੋਂ ਆਇਆ ਹੋਇਆ ਜੀ।
ਸਹੀ ਹੈ, ਸਹੀ ਆ।
ਹਾਂਜੀ।
ਤੇ ਕਿੰਨੇ ਸਾਲ ਹੋ ਗਏ ਆਪਾਂ ਨੂੰ ਕਬੂਤਰ ਹੁਣ ਬਾਜ਼ੀਆਂ ਛੱਡਦਿਆਂ ਨੂੰ?
ਬਾਜੀ ਹਟਦੇ ਨੂੰ ਤਾਂ ਹੋ ਗਈ ਦਸ ਸਾਲ ਜੀ।
ਦਸ ਸਾਲ ਹੋ ਗਿਆ ਹੈ, ਮਤਲਬ ਵਿੱਚ ਵਧੀਆ ਸੀਜ਼ਨ ਵੀ ਲੱਗ
ਹਾਂਜੀ। ਹਾਂ।
ਕਈ ਵਾਰੀ ਜਿੱਤਿਆ ਇਹ
ਜਾਂਦਾ।
ਹਾਂਜੀ।
ਠੀਕ ਆ, ਠੀਕ ਆ। ਕਈ ਬਾਜ਼ੀਆਂ ਦੇ ਵਿੱਚ ਸੀਜ਼ਨ ਵਧੀਆ ਵੀ ਲੱਗਦਾ ਸੀ, ਕਈਆਂ ਦੇ ਵਿੱਚ ਹੀ ਡਾਊਨ ਵੀ ਚਲਿਆ ਜਾਂਦਾ।
ਤੇ ਮਾਰਦੇ ਫਿਰਦਾ ਕੋਈ ਹੋਰ।
ਆਹ ਕਬੂਤਰ ਇੱਕ ਗੁੜਕਦਾ ਪਿਆ ਛੋਟਾ ਜਿਹਾ ਸ਼ਾਹ ਅੱਖਾ
ਇਹ ਬਾਈ
ਹਰੀਆਂ ਅੱਖਾਂ ਦਾ ਇਹ।
ਹਰੀਆਂ ਦਾ, ਫੜ ਕੇ ਲਿਆਓ ਬਾਈ ਇਹਨੂੰ ਜਰਾ ਦੇਖੀਏ।
ਹਾਂ,
ਹਰੀਆਂ ਅੱਖਾਂ ਦਾ, ਹਰੀਆਂ ਅੱਖਾਂ।
ਨੀਚੇ ਗਿਆ ਖਾਨੇ 'ਚ,
ਥੱਲੇ ਵੜ ਗਿਆ, ਥੱਲੇ।
ਉਹ ਖਾਨੇ 'ਚ ਵੜਿਆ ਨੀਚੇ ਵੀਰੇ। ਇਹ ਸ਼ੌਂਕ ਕਰ ਰਹੇ ਹੋ ਬਾਈ ਤੁਸੀਂ ਰਾਜੂ ਵੀਰ ਮਾਨਸਾ ਦੇ ਕਬੂਤਰਾਂ ਦਾ।
ਇਹਦਾ ਕਾਲਾ
ਇਹ ਬਾਈ ਜੀ ਧਾਲੀਵਾਲ ਵਾਲਿਆਂ ਦਾ ਜੀ।
ਅੱਛਾ ਅੱਛਾ ਅੱਛਾ, ਉਹ ਨੀਲੀਆਂ ਅੱਖਾਂ ਇਹਦੀਆਂ ਹੈਂ, ਦਿਖਾਈ ਵੀਰੇ।
ਹਾਂਜੀ। ਹਾਂਜੀ।
ਓਕੇ ਯਾਰ, ਸਹੀ ਆ, ਬਹੁਤ ਵਧੀਆ ਬਾਈ।
ਆਹ ਬਈ ਹਰੀਆਂ ਅੱਖਾਂ ਜੀ।
ਅੱਛਾ ਹਾਂ, ਆ ਆ ਹਰੀਆਂ ਅੱਖਾਂ ਦਾ ਬਾਈ।
ਹਾਂ ਸੀ। ਇਹ ਬਾਈ ਬੱਲੂ ਮੋੜ ਜੀ ਦੇ ਘਰੋਂ ਆਏ ਜੀ। ਇਹ ਆਪਾਂ ਨੂੰ ਪਰਮਿੰਦਰ ਟਾਹਲੀਆਂ ਬਾਈ ਨੇ ਦਿੱਤਾ ਜੀ ਗਿਫਟ।
ਦੇਖੋ ਬਾਈ, ਬਿਲਕੁਲ ਗ੍ਰੀਨ ਅੱਖਾਂ ਸਾਫ਼ ਝਲਕਦੀਆਂ, ਤੁਸੀਂ ਵੀ ਦੇਖ ਸਕਦੇ ਹੋ।
ਬਾਈ ਨੇ ਆਪਾਂ ਨੂੰ ਦੱਸਿਆ ਸੀ ਕਿ ਉਹਨਾਂ ਦੇ ਘਰੋਂ ਆਇਆ ਹੋਇਆ ਬੱਚਾ ਹੀ ਅੱਗੇ ਜੋੜਿਆ ਦਾ।
ਠੀਕ ਆ, ਠੀਕ ਹੈ।
ਹਰੀਆਂ ਅੱਖਾਂ ਦਾ।
ਹਾਂਜੀ।
ਪਰ ਵੀ ਦਿਖਾਓ ਇਹਦੇ ਵੀਰੇ ਕਬੂਤਰ ਦੇ। ਇਹਦੇ ਬੱਚੇ ਬਣਾਏ ਆ ਜੇ ਕਿ ਨਹੀਂ?
ਇਹ ਹੁਣ ਇੱਕ ਵਜੇ ਕਢਾਇਆ ਹੋਇਆ ਜੀ ਇਹਦਾ।
ਇੱਕ ਬੱਚਾ ਕਢਾਇਆ ਇਹਦਾ।
ਬਿੰਦਰ ਪੁੱਲੇ ਵਾਲੇ ਕਬੂਤਰਾਂ ਨਾਲ ਲਾ ਕੇ ਕਬੂਤਰੀ ਲਾਈ ਹੋਈ ਇਹਦੇ ਨਾਲ ਜੀ।
ਸਹੀ ਆ, ਬਹੁਤ ਵਧੀਆ ਭਾਜੀ, ਸਹੀ ਆ, ਵਧੀਆ ਆ।
ਹਾਂਜੀ।
ਇਹ
ਤੇ ਆਹ ਰੱਤੇ ਆ ਜਿਹੜੇ, ਇਹ ਕਿਹੜਿਆਂ ਚੋਂ ਆ ਵੀਰੇ?
ਇਹ ਬਿੰਦਰ ਪੁੱਲੇ ਵਾਲੇ ਹੀ ਆ ਲਾਲ ਤੇ।
ਇਹ ਪਿਓਰ ਹੈ।
ਹਾਂਜੀ, ਪਿਓਰ। ਤੇ
ਤੇ ਉਹ ਪਿੱਛੇ ਦੇ ਇੱਕ ਕਾਲਾ ਜਿਹਾ ਬੱਚਾ ਵੜਿਆ ਥੱਲੇ।
ਉਹ ਵੀ ਉਹ ਆਪਣਾ ਹੀ ਬਿੰਦਰ ਪੁੱਲੇ ਵਾਲਿਆਂ ਤੇ ਧੰਨੇ ਵਾਲਿਆਂ ਦਾ ਹੀ ਬੱਚਾ, ਉਹਦਾ ਮਾਂ ਪਿਓ ਉਤਲਾ ਹੀ ਗੋਲਾ ਦੇ ਗੋਲੀ।
ਅੱਛਾ ਅੱਛਾ, ਉਹ ਗੋਲਾ ਤੇ ਗੋਲੀ ਉਹਨਾਂ ਨੇ ਕੱਢਿਆ ਹੈ।
ਹਾਂਜੀ ਹਾਂਜੀ। ਕਬੂਤਰ ਕਬੂ ਕਬੂਤਰ ਆਪਣਾ ਬਾਬਾ ਜੀ ਦੇ ਘਰੋਂ ਆਇਆ ਸੀ, ਨਿੰਗ ਜੀ ਕੇ।
ਆਹ ਦੇਖੋ ਬਈ, ਲਾਲ ਚੀਨੇ ਬਾਹਲੇ ਤਗੜੇ ਆ। ਅੱਛਾ, ਬਾਬੇ ਨਿੰਗ ਜੀ ਦੇ ਘਰੋਂ ਆਇਆ।
ਹਾਂਜੀ, ਤੇ ਕਬੂਤਰੀ ਜਾਦੀ ਪਈ ਦੀ ਹੈ ਜੀ।
ਕਬੂਤਰੀ ਜਾਦੀ ਬਾਈ ਦੇ ਘਰੋਂ ਆਈ ਹੋਈ ਆ।
ਹਾਂਜੀ, ਇਹ ਇਹਨਾਂ ਦੀ ਲਾਲ ਚੀਨਾ ਇਹਦੀ ਮਾਂ ਹੈ ਜੀ, ਤੇ ਪਿਓ ਗੋਲਾ ਕਬੂਤਰ ਹੀ ਚਿੱਟੀਆਂ ਵਾਲਾ ਜੀ।
ਠੀਕ ਆ, ਠੀਕ ਆ।
ਤੇ ਅੱਗੇ ਪਿਓਰ ਕੱਢੇ ਜੀ ਉਹਨਾਂ ਨੇ।
ਆ ਅਫਰੀਕਾ ਆਪਣੇ ਰਾਤ ਵਾਲਾ
ਆਹ ਦੇਖੋ ਬਾਈ, ਰੰਗ ਹੀ ਦੇਖੋ ਬਹੁਤ ਸੋਹਣਾ ਇਹਦਾ।
ਅਰੇ ਤਾਹਾਂ ਤਾਹਾਂ ਬੈਠਾ ਤਾਹਾਂ ਤਾਹਾਂ ਓਏ ਆਲੀ ਚ
ਇਹ ਜਿਹੜੇ ਬਿੰਦਰ ਪੋਲੇ ਵਾਲੇ ਆ ਨਾ, ਬਹੁਤ ਵਧੀਆ। ਦੇਖੋ ਕਲਰ ਵੇਖ ਕਿੰਨਾ ਸੋਹਣਾ ਕੋਕਾ ਕੋਲਾ ਕਲਰ ਆ ਇਹਦਾ ਪੂਰਾ ਹੀ।
ਇਹਦੇ ਕਰਾ ਦਰਸ਼ਨ ਲਾਲ ਕਿਲੇ ਦੇ
ਇਹ ਬਾਈ ਵਾਲੇ ਆਪਣੇ ਸਰਪੰਚ ਬਾਈ ਫਾਫੜੇ ਵਾਲਿਆਂ ਦੇ ਜੀ।
ਠੀਕ ਆ ਜੀ, ਸਹੀ ਆ।
ਠੀਕ
ਚਿੱਟੀਆਂ ਅੱਖਾਂ ਨੇ ਇਹਨਾਂ ਦੀਆਂ ਤੇ ਪੈਰ ਤੇ ਨਲੀ ਮੌਜ ਆ ਜੀ,
ਮੌਲੀ। ਹਾਂਜੀ,
ਨਲੀ ਪੈਰੇ ਆ ਕਬੂਤਰ।
ਆ
ਆਹ ਗੁਰਦੇਵ ਵਾਲੀ, ਬਾਬਾ ਗੁਰਦੇਵ ਜੀ ਵਾਲੇ ਜੀ।
ਆਹ ਦੇਖੋ ਬਾਈ, ਬਿਲਕੁਲ ਜੀ, ਇਹ ਤਾਂ ਹੈ, ਇਹ ਤਾਂ ਦੂਰੋਂ ਦੱਸ ਦਿੰਦੇ ਆ ਜਿਹੜੇ ਕਬੂਤਰ ਅਸਲੀ ਨੇ, ਅੱਖਾਂ ਹੀ ਦੱਸ ਦਿੰਦੀਆਂ ਇਹਨਾਂ ਦੀਆਂ।
ਹਾਂਜੀ
ਤੇ ਇੰਨੀਆਂ ਵਧੀਆ, ਤੇ ਪਰਾਂ ਦੇ ਵਿੱਚ ਇਹਨਾਂ ਦੇ ਲਾਲਗੀ ਹੁੰਦੀ ਆ, ਕੰਨੀਆਂ ਵੀ ਤੇ ਪੂਛ ਵੀ ਜਿਹੜੀ ਹੈਗੀ ਆ ਲਾਲ ਭਾ ਮਾਰ ਜਾਂਦੀ ਆ ਬਾਈ ਇਹਨਾਂ ਦੀ।
ਹਾਂਜੀ ਹਾਂਜੀ। ਆਹ ਬਘਿਆੜ ਕਬੂਤਰੀ ਬਾਬਾ ਧੰਨਾ ਜੀ ਵਾਲੇ, ਉਹਨਾਂ ਕੇ ਆਪਣੇ ਨਿੰਗ ਜੀ ਕੀ।
ਸਹੀ ਆ, ਠੀਕ ਆ। ਇਹਨਾਂ ਦੀਆਂ ਅੱਖਾਂ ਦੇ ਵਿੱਚ ਪੂਰੀ ਲਾਲਗੀ ਆ।
ਹਾਂਜੀ, ਠੀਕ ਹੈ ਬਾਈ।
ਟਿਕਾ ਕੇ ਰੱਖਿਆ ਕਰੋ ਜਰਾ ਕਿ ਵੀਰੇ, ਕਾਹਲੀ ਨਾ ਕਰਿਆ ਕਰੋ। ਹੈਂ, ਸਹੀ ਆ,
ਕਾਲੇ ਦੇ ਵੀ ਦਰਸ਼ਨ ਪਵਾ ਵਿਚਾਰੇ ਦੇ ਆਪਣੇ ਦੇ
ਬਹੁਤ ਵਧੀਆ ਵੀਰੇ।
ਇਹ ਇਹ ਆਪਣਾ ਮੁੱਢਾ ਬਈ, ਆਪਾਂ ਇਹਦੀ ਲਾ ਦੀ ਛੱਡਦੇ ਹਾਂ ਸਾਰਿਆਂ ਨੂੰ ਜ਼ਿਆਦਾ ਹੀ।
ਮੁੱਢ ਵਾਲੇ ਦੇ ਕਿਲੇ ਵਾਲੇ ਦੇ। ਇਹ ਸਭ ਤੋਂ ਪਹਿਲਾਂ ਮੁੱਢ ਇਹ ਜਿਹਦਾ ਕਬੂਤਰ ਰੱਖਿਆ,
ਆਹ ਕਬੂਤਰ ਜੀ।
ਅੱਛਾ, ਇਹ ਕਾਣਾ ਕਬੂਤਰ ਹੈ। ਹੈਂ, ਐ ਲਓ ਜੀ, ਖੱਟੀਆਂ ਅੱਖਾਂ ਦਾ।
ਹਾਂਜੀ, ਇਹ ਬਾਈ ਬਾਬਾ ਆਪਣੇ ਰਾਜਨ ਜੀ ਵਾਲਿਆਂ ਚੋਂ ਜੀ।
ਅੱਛਾ ਅੱਛਾ ਅੱਛਾ,
ਇਹ ਬਾਈ ਗਗਨ ਕੇ ਘਰੋਂ ਆਇਆ ਹੋਇਆ।
ਬਾਈ ਗਗਨ ਦੇ।
ਹਾਂਜੀ, ਉਹਨਾਂ ਦੇ ਘਰੋਂ ਨਿਕਲਿਆ ਹੋਇਆ ਕਬੂਤਰ ਜੀ, ਉਹਨਾਂ ਦੇ ਅੱਗਿਓਂ ਆਇਆ ਹੋਇਆ ਜੀ।
ਠੀਕ ਆ, ਠੀਕ ਆ ਵੀਰੇ, ਸਹੀ ਹੈ, ਸਹੀ ਹੈ, ਬਹੁਤ ਵਧੀਆ ਜੀ।
ਇਹ ਪੁਰਾਣਾ ਜਦੋਂ ਰੱਖਣ ਲੱਗੇ ਨੇ ਉਹੀ ਹੈ ਇਹ ਬਸ।
ਹਾਂ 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 ਹਾਂ, ਸਹੀ ਹੈ, ਸਹੀ ਹੈ ਵੀਰੇ, ਵਧੀਆ ਆ।
ਇਹ ਆਪਣੇ ਦਸ ਸਾਲ ਤਾਂ ਆਪਣੇ ਘਰੇ ਹੋ ਗਏ ਜੀ। ਹੂੰ।
ਆਹ ਜਿਹੜਾ ਬਿੰਦਰ ਪੂਲੇ ਵਾਲੇ ਜਿੱਦਾਂ ਲਾਲ ਧੌਣ ਵਾਲੇ ਸਾਰੇ ਉਹਨਾਂ ਚੋਂ ਹੀ ਆ ਨਾ?
ਇਹ ਹਾਂਜੀ, ਇਹ ਬਾਈ ਮਣੀ ਆਪਣੇ ਮਾਨਸਾ ਤੋਂ ਜੀ, ਉਹਨਾਂ ਨੇ ਘਰੋਂ ਉਹਨਾਂ ਨੇ ਮੁੱਲ ਲੈਤੇ ਇਸ ਵਾਰ ਜੋੜੀ ਜੀ ਬਾਈ ਉੱਥੋਂ ਬਿੰਦਰ ਜੀ ਕੇ ਘਰੋਂ, ਉਹਨਾਂ ਚੋਂ ਆਈ ਹੋਈ ਹੈ ਜੀ ਆਪਾਂ ਨੂੰ।
ਹਾਂ ਹਾਂ, ਠੀਕ ਹੈ ਜੀ। ਹਾਂ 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 ਹਾਂ। ਨਹੀਂ, ਆਹ ਜਿਹੜੀ ਫੜਿਓ, ਜਿਹੜੀ ਮਹਿੰਦੀ ਰੰਗੀ ਆ ਨਾ, ਧੌਣ ਤੋਂ ਆ ਬੈਠੀ ਆ ਵਿੱਚ ਇਹਦੇ, ਆਹ ਫੜਿਓ। ਇਹ ਸਾਰੇ ਉਹਨਾਂ ਵਿੱਚੋਂ ਇੱਕੋ ਜਿਹੇ ਬਣੇ ਆ ਸਾਰੇ।
ਹਾਂਜੀ, ਜਮਾ ਜੀ।
ਸਹੀ ਆ ਵੀਰੇ।
ਇਹਦਾ ਉਹਨਾਂ ਦੇ ਬੱਚਿਆਂ ਚੋਂ ਬੱਚਾ ਹੈ।
ਹਾਂ,
ਉਹ ਜੋੜੀ ਚੋਂ
ਬਹੁਤ ਵਧੀਆ ਬਾਈ,
ਕਿੱਡੂ ਪੰਜੇ ਪਰ ਮੈਂ ਤਾਂ ਚੱਲਿਆ।
ਵਧੀਆ ਆ ਵੀਰੇ, ਬਹੁਤ ਸੋਹਣੇ।
ਆ ਬਾਬਾ ਜੀ ਆਏ ਬਗਾੜ ਬਘਿਆੜ ਕਬੂਤਰ ਜੀ ਪੂਰੇ।
ਹਾਂ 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 ਹਾਂ। ਇਹ ਦੇਖ ਲਓ ਬਈ, ਬਾਬੇ ਨਿਹੰਗ ਵਾਲੇ ਜਿਹੜੇ ਬਘਿਆੜ ਨੇ, ਪੂਰੇ ਵਧੀਆ ਜੀ।
ਇਹ ਬਾਈ ਜੀ ਇੱਕ ਖੁੱਡਾ ਜਿਹਦੇ ਵਿੱਚ ਸਾਰੇ ਦੇ ਸਾਰੇ ਵੱਡੇ ਕਬੂਤਰ ਨੇ।
ਨਾ ਦਿਖਾਈ ਆਪਣਾ ਬੱਤੀ ਵਾਲਾ ਕੋਈ।
ਠੀਕ ਹੈ ਜੀ,
ਆਹ
ਆਪਣਾ
ਆਈ ਦੀ ਨਸਲ ਦੇਖ, ਇਹ ਪੱਠਾ ਇਹ।
ਇਹ ਬਾਈ ਸਰਪੰਚ ਜੀ ਦੇ ਘਰੋਂ ਆਇਆ ਜੀ। ਇਹ ਇਹਦਾ ਜਿਹੜਾ ਪਿਓ ਆ ਸੀ ਬਾਬਾ ਜੰਟ ਆਲਮਾ ਦੇ ਘਰੋਂ ਆਇਆ ਸੀ ਬਾਈ ਜੀ ਕੋਲ,
ਠੀਕ ਆ ਜੀ,
ਹਾਂ,
ਅਤੇ ਕਬੂਤਰੀ ਬਾਈ ਦੀ ਆਪਦੇ ਘਰੋਂ ਲੱਗੀ ਹੋਈ ਸੀ ਜੀ।
ਠੀਕ ਆ ਜੀ, ਸਹੀ ਆ।
ਹਾਂਜੀ।
ਇਹ ਚਿੱਟਾ ਹੋ ਜੂਗਾ ਜੀ ਆਪਦੇ ਆਪ।
ਅੱਛਾ, ਝੜ ਕੇ ਬਾਅਦ ਚਿੱਟੇ ਹੋ ਜਾਂਦੇ।
ਹਾਂ, ਸਾਰੇ ਸਾਰੇ ਜਿੰਨੇ ਪੂਛ ਦੇ ਫੰਗ ਸੀ ਸਾਰੇ ਕਾਲੇ ਸੀ, ਪਰ ਜਦੋਂ ਬੱਚਾ ਕਾਲਾ ਹੋਊਗਾ ਗੋਲੇ ਵਾਂਗੂ, ਇਹ ਚਿੱਟਾ ਹੋ ਜਾਂਦਾ।
ਹਾਂ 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 ਸਹੀ ਹੋ ਗਿਆ ਜੀ, ਬਹੁਤ ਵਧੀਆ,
ਇਹ ਆਪ ਬੱਕਲਾ ਸਰ ਸਰ ਕਾਲਾ ਰੱਖੂਗਾ ਜੀ।
ਬਹੁਤ ਸੋਹਣਾ ਜੀ। ਇਹ ਬਾਈ ਜੀ ਇੱਕ ਖੁੱਡਾ ਆ ਤੇ ਕਰਾਉਂਦੇ ਆ ਤੁਹਾਨੂੰ ਦੂਸਰੇ ਖੁੱਡੇ ਦਾ ਵੀ ਸ਼ੌਂਕ। ਆ ਲਓ ਬਾਈ, ਇਹ ਚ ਵੀ ਵੱਡੇ ਹੀ ਆ ਜੀ।
ਹਾਂ ਜੀ, ਇਹ ਵੱਡੇ ਜੀ, ਇਹ ਮੇਨ
ਆ ਲਓ ਬਾਈ, ਦੇਖੋ ਕਬੂਤਰਾਂ ਦੇ ਕੱਦ ਕਾਠ ਵਜੂਦ ਬਹੁਤ ਹੀ ਸ਼ਾਨਦਾਰ। ਇਹ ਆਪਣੇ ਡੀਟੀਓ ਸਾਹਿਬ ਤੇ ਰਾਜੂ ਮਾਨਸਾ ਭਰਾਵਾਂ ਦੇ ਕਬੂਤਰ ਆ। ਨਸਲਾਂ ਬਹੁਤ ਬਹੁਤ ਵਧੀਆ ਵੀਰ ਹੁਣਾਂ ਦੇ ਕੋਲ। ਠੀਕ ਹੈ ਜੀ। ਸ਼ੌਂਕ ਮਿੱਤਰੋ ਕਦੇ ਕਦੇ ਦੇਖਣ ਨੂੰ ਮਿਲਦਾ ਵਧੀਆ, ਤੇ ਅੱਜ ਦਾ ਸ਼ੌਂਕ ਵੀ ਪੂਰਾ ਵਧੀਆ ਆ। ਮਾਨਸਾ ਦਾ ਏਰੀਆ ਫੇਰ ਤੁਹਾਨੂੰ ਦੱਸ ਦਈਏ, ਸ਼ਹਿਰ ਦੇ ਵਿੱਚ ਬਾਈ ਹੁਣੀ ਰੱਖ ਕੇ ਤੇ ਬਾਹਰ ਬਾਜ਼ੀਆਂ ਛੱਡਦੇ ਨੇ, ਫੇਰ ਵੀ ਕੁਝ ਨਾ ਕੁਝ ਜਿਹੜਾ ਜਿੱਤ ਲੈਂਦੇ ਨੇ, ਨੰਬਰਾਂ ਦੇ ਵਿੱਚ ਆ ਜਾਂਦਾ ਕਿਤੇ ਨਾ ਕਿਤੇ ਕਬੂਤਰ। ਤੇ ਇਸ ਵਾਰ ਜਿਹੜੀ ਹੈਗੀ ਆ ਬਾਹਰ ਛੱਡਣ ਕਿਸੇ ਹੋਰ ਪਿੰਡ ਦੇ ਵਿੱਚ ਸੌਰੀ ਗਜਾਣਗੇ, ਉੱਥੇ ਗਜਾ ਕੇ ਤੇ ਫੇਰ ਜਿਹੜੀਆਂ ਬਾਜ਼ੀਆਂ ਛੱਡਣਗੇ। ਇਹ ਦੇਖੋ ਬਾਈ, ਇੱਕੋ ਜਿਹੇ ਜੋੜੇ ਪੂਰੇ ਵਧੀਆ। ਤੇ ਆਹ ਦੇਖੋ ਇੱਕ ਮੌਜਾ, ਬਹੁਤ ਹੀ ਸੋਹਣਾ, ਕੱਦ ਕਾਠ ਵੀ ਬਹੁਤ ਸੋਹਣਾ ਇਸ ਕਬੂਤਰ ਦਾ।
ਇਹ ਵੀਰੇ ਕਾਣੇ ਵਾਲੀ ਨਸਲ ਚੋਂ ਹੈ ਜੀ।
ਅੱਛਾ, ਕਾਣੇ ਵਾਲੀ ਨਸਲ ਚੋਂ ਹੀ ਆਏ।
ਹਾਂਜੀ।
ਕਾਣਾ ਜਿਹੜਾ ਕਬੂਤਰ ਬਾਈ ਤੁਹਾਨੂੰ ਦਿਖਾਇਆ ਵੱਡਾ, ਉਹਦਾ ਹੀ ਅੱਗੇ ਔਲਾਦ ਆ, ਉਹਦੇ ਵਿੱਚੋਂ ਹੀ ਆਏ।
ਹਾਂਜੀ। ਅਤੇ ਇੱਕ ਜਿਹੜਾ ਲਾਲ ਛਿੱਟ ਵਾਲਾ ਉਹ ਪਿੱਛੇ ਬੈਠਾ ਜੀ।
ਹਾਂਜੀ ਹਾਂਜੀ,
ਇਹ ਤਾਂ ਇੱਕ ਨਸਲ ਹੀ ਹੈ ਜੀ ਸਾਰੇ ਲਾਲ ਛਿੱਟਾਂ ਵਾਲੇ।
ਠੀਕ ਆ ਠੀਕ ਆ। ਐ ਦੇਖੋ ਬਾਈ ਕਬੂਤਰਾਂ ਦੇ ਕੱਦ ਕਾਠ ਵਜੂਦ ਬਹੁਤ ਹੀ ਸੋਹਣਾ।
ਆਹ ਲੰਗੜੀ ਕਦੋਂ ਆ ਗਈ ਤੁਹਾਡੇ ਕੋਲ ਓਏ? ਹਾਂ, ਇਹਦਾ ਅੰਡਿਆਂ ਦੇ ਬੈਠੀ, ਮੈਂ ਕਿਤੇ ਲੰਗੜੀ ਆ ਗਈ, ਉਹਦਾ ਹੀ ਨਹੀਂ
ਇਹ ਬਾਈ ਜੀ ਮਿੱਕੀ ਵਾਲਿਆਂ ਦੇ ਗਾਲੜ ਕਬੂਤਰ ਜਿਹੜੇ ਉਹ ਹੈ ਜੀ। ਇਹ ਪਰਵਿੰਦਰ ਟਾਲੀਆਂ ਜੀ ਬਾਈ ਦੇ ਘਰੋਂ ਆਇਆ ਹੋਇਆ।
ਐੜਾ ਕਾਲਸਰਾ ਆ?
ਹਾਂਜੀ।
ਅੱਛਾ, ਸਹੀ ਆ, ਸੋਹਣੇ ਪਰਿੰਦੇ ਆ ਬਾਈ।
ਉਹ ਮਿੱਕੀ
ਇਹਦੇ ਪਿੱਛੇ ਵੀਰੇ ਜਿਹੜੀ ਕਾਸਰੀਆ ਖੱਟੀ ਬੈਠੀ ਹੈ ਬਾਈ ਮਿੱਕੀ ਜੀ ਦੇ ਘਰੋਂ ਆਈ, ਇਹ ਆਪਾਂ ਮੁੱਲ ਲੈਤੀ ਇਸ ਵਾਰ ਜੀ।
ਠੀਕ, ਅੱਛਾ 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 ਅੱਛਾ, ਸਹੀ ਹੈ ਸਹੀ ਹੈ ਵੀਰੇ।
ਹਾਂਜੀ।
ਇਹ ਸੁਖਵਿੰਦਰ ਵਾਲੀ ਪਈ ਹੈ
ਆਹ ਕਬੂਤਰ ਕਿਹੜਿਆਂ ਚੋਂ ਆ ਬਾਈ? ਆਹ ਜਿਹੜਾ ਆ ਫਿਰਦਾ ਪਿਆ, ਆਹ ਉਹ ਖੱਟੀਆਂ ਦਾ ਗਿਆ ਪਰੇ ਨੂੰ,
ਕਿਹੜਾ ਜੀ? ਜਿਹਦਾ ਕਾਣੇ
ਇਹਦੇ ਕਾਣੇ ਦਾ
ਆਹ ਥੱਲੇ।
ਖਾਣੇ
ਦਾ ਪੁੱਤ ਆ ਜੀ ਇਹ।
ਅੱਛਾ, ਇਹ ਵੀ ਕਾਣੇ ਦਾ ਪੋਤਾ ਹੈ,
ਦਾ ਪੁੱਤ।
ਹਾਂਜੀ।
ਬਾਹਲਾ ਸੁਨੱਖਾ ਆ ਇਹ ਵੀ। ਵਧੀਆ ਨੇ ਬਾਈ, ਬਹੁਤ ਵਧੀਆ।
ਉਹ ਪੁੰਨੂ ਵਾਲੇ ਵਿਚਾਲੇ ਜੋੜਾ।
ਇਹ ਜਿਹੜਾ ਜੋੜਾ ਪੁੰਨੂ ਵਾਲਿਆਂ ਦਾ ਹੈ, ਸਹੀ ਹੈ, ਖੱਟੀਆਂ ਦਾ।
ਹਾਂਜੀ, ਕਾਲਸੇ ਦੇ ਚੌਦਾਂ ਫੰਗੇ, ਤੇਰਾਂ ਫੰਗੇ ਇਹ ਨੇ ਜੀ।
ਠੀਕ ਆ, ਠੀਕ ਆ ਜੀ, ਵਧੀਆ ਨੇ ਬਾਈ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਬਹੁਤ ਵਧੀਆ ਸ਼ੌਂਕ। ਤੇ ਆਹ ਦੇਖੋ ਇੱਕ ਲਾਲ ਚੀਨੀਆਂ ਇਹਨੇ ਆਂਡਾ ਰੱਖਿਆ ਇੱਕ
ਇਹ ਵੀ ਕਾ ਉਹਨਾਂ ਦੀ ਤਾਂ ਆਪਣੇ ਕਾਣੇ ਵਾਲਿਆਂ ਚੋਂ।
ਕਾਣੇ ਵਾਲਿਆਂ ਚੋਂ ਵੀ ਹੈ, ਬਹੁਤ ਵਧੀਆ ਹੈ ਵੀਰੇ।
ਹਾਂਜੀ। ਆਹ ਪੱਠੇ ਆ ਬਾਈ ਇਸ ਵਾਰ ਛੱਡਣ ਵਾਲੇ।
ਇਹ ਨਵੇਂ ਜਿਹੜੇ ਛੱਡਣ ਵਾਲੇ, ਆਹ ਕਰੋ ਸ਼ੌਂਕ ਬਾਈ, ਜਿਹੜੇ ਨਵੇਂ ਪੱਠੇ ਬਾਜ਼ੀਆਂ ਛੱਡਣ ਵਾਲੇ ਨੇ ਇਸ ਟਾਈਮ
ਇਹ 'ਚ ਗਾਲੜੀ, ਪੁੱਚ ਵਾਲੀ ਕਬੂਤਰੀ।
ਆਉਣ ਲੱਗੇ ਦੋ ਹਜ਼ਾਰ। ਅੱਛਾ, ਆਹ ਦੇਖੋ ਬਾਈ, ਕਰੋ ਸ਼ੌਂਕ ਤੇ ਦੇਖੋ ਕਿੱਦਾਂ ਦੇ ਲੱਗਦੇ ਆ। ਤੇ ਵਜੂਦ ਦੇਖੋ ਨਵੇਂ ਪੱਠਿਆਂ ਦੇ ਕਿਹੜੇ ਕਿਹੜੇ ਲੰਬੇ ਆ ਤੇ ਐਨ ਪੂਰੀ ਖੜਤ ਵੀ ਵਧੀਆ ਆ।
ਸਦਾ ਬਾਹਰ ਹੈ ਇਹਨਾਂ ਦਾ।
ਤੇ ਸ਼ੌਂਕ ਕਿੱਦਾਂ ਦਾ ਲੱਗਦਾ ਬਾਈ ਦੱਸਿਓ ਜ਼ਰੂਰ।
ਦਾਣੇ ਵਾਲੇ ਢੰਗ ਦੇ ਪੈਂਦੇ ਨੇ।
ਇਹ ਇੱਧਰ ਨਰ ਆ ਸਾਰੇ?
ਹਾਂਜੀ, ਨਾਰੇ ਜੀ ਸਾਰੇ।
ਠੀਕ ਹੈ ਜੀ। ਇਹ ਖੁੱਡੇ ਦੇ ਵਿੱਚ ਬਾਈ ਜਿਹੜੇ ਤੁਸੀਂ ਦੇਖ ਰਹੇ ਹੋ ਇਹ ਸਾਰੇ ਦੇ ਸਾਰੇ ਨਰ ਆ, ਠੀਕ ਆ ਜੀ। ਤੇ ਆਪਣੀ ਕੋਸ਼ਿਸ਼ ਹੁੰਦੀ ਆ ਬਾਈ ਜਿੱਥੇ ਜਾਈਏ ਤੁਹਾਨੂੰ ਸ਼ੌਂਕ ਕਰਾਉਂਦੇ ਰਹੀਏ। ਇਹ ਦੇਖੋ ਕੱਲਾ ਕੱਲਾ ਕਬੂਤਰ ਜਿਹੜਾ ਹੈਗਾ ਦੇਖਣ ਵਾਲਾ ਬਹੁਤ। ਉਹ ਇੱਕ ਵਿੱਚ ਕਾਲਾ ਚੀਨਾ ਜਿਹਾ, ਉਹ ਕਿਹੜਿਆਂ ਚੋਂ ਆ ਵੀਰੇ?
ਲਾਲ ਚੀਨਾ ਜੀ।
ਲਾਲ ਚੀਨਾ ਆ।
ਇਹ ਆਪਣਾ ਬਾਈ ਜਾਦੀ ਜੀ ਦੇ ਘਰੋਂ ਕਬੂਤਰ ਆਏ ਜੀ।
ਹਾਂ
ਕਬੂਤਰੀ ਆਪਣੇ ਬਾਈ ਚੀਨੇ ਵਾਲੀ ਲਾਲ ਚੀਨੇ ਉਹਨੇ ਦਿੱਤੇ ਆਪਾਂ ਨੂੰ, ਉਹਨਾਂ ਦਾ ਬੱਚਾ ਜੀ।
ਸਹੀ ਆ, ਬਹੁਤ ਵਧੀਆ ਬਾਈ।
ਉਹ ਰਾਜਨ ਵਾਲਿਆਂ ਦੇ ਮੋਜਾ ਚਿੱਟੀਆਂ ਦਾ ਕੱਢੀ ਇਸ ਵਾਰ।
ਅੱਛਾ
ਮਾਂ ਖੱਟੀਆਂ ਦੀ, ਪਿਓ ਵੀ ਖੱਟੀਆਂ ਦਾ ਅਤੇ ਬੱਚਾ ਚਿੱਟੀਆਂ ਦਾ ਮੋਜਾ ਕੱਢੀ ਜੀ।
ਠੀਕ ਆ, ਅੱਛਾ ਸਹੀ ਆ, ਵਧੀਆ ਆ ਬਾਈ, ਬਹੁਤ ਵਧੀਆ।
ਹਾਂਜੀ।
ਆਹ ਲਓ ਬਈ ਮਿੱਤਰੋ, ਆਹ ਦੇਖੋ ਬਈ ਇਹ ਆ ਪੱਠੀਆਂ।
ਇਹ ਪੱਠੀਆਂ ਬਾਈ ਸਾਰੀਆਂ।
ਪੂਰਾ ਵਧੀਆ ਸਿਸਟਮ ਆ ਵੀਰ ਹੁਣਾਂ ਨੇ ਕੀਤਾ ਇਹਨਾਂ ਦੇ ਬੈਠਣ ਦਾ ਵੀ। ਆਹ ਦੇਖੋ ਕਬੂਤਰੀ ਆ ਕੇ ਬੈਠੀ ਆ, ਰੂਹ ਖੁਸ਼ ਕਰਦੇ ਪਰਿੰਦੇ ਨੇ।
ਸੱਤ ਜਣੇ ਆ ਗਏ, ਕਹਿੰਦੇ ਯਾਰ ਸਰਪੰਚ ਤੱਕ ਨੰਬਰ
ਐ ਲਓ ਵੀਰੇ ਕਰੋ ਸ਼ੌਂਕ, ਰੂਹ ਖੁਸ਼ ਕਰਦੀਆਂ ਚੀਜ਼ਾਂ ਆ ਬਾਈ। ਮਿਹਨਤ ਦੇ ਨਾਲ ਸਾਰਾ ਕੁਝ ਬਣਦਾ ਆ, ਹੌਸਲਾ ਨਾ ਛੱਡੇ ਬੰਦਾ। ਮੈਂ ਦੋ ਹਜ਼ਾਰ ਅਠਾਰਾਂ ਤੱਕ ਕਦੇ ਕੋਈ ਬਾਜੀ ਨਹੀਂ ਜਿੱਤਿਆ, ਤਿੰਨ ਚਾਰ ਸਾਲ ਮੈਂ ਹਾਰਦਾ ਹੀ ਰਿਹਾ ਹੈਗਾ ਇਹ, ਪਰ ਆਪਾਂ ਹੌਸਲਾ ਨਹੀਂ ਛੱਡਿਆ।
ਠੀਕ ਹੈ ਜੀ।
ਐਵੇਂ ਆ ਲੱਗੇ ਰਹੋ, ਸਮਾਂ ਆ ਜਾਂਦਾ ਆ, ਪਰਮਾਤਮਾ ਕਰਦਾ ਮਿਹਰ। ਤੇ ਇਹ ਬਾਈ ਦੇ ਕਬੂਤਰ ਆ। ਤੇ ਤੁਹਾਨੂੰ ਇੱਕ ਹੋਰ ਚੀਜ਼ ਦਾ ਸ਼ੌਂਕ ਕਰਾਉਂਦੇ ਆ। ਬਾਈ ਉਹਨਾਂ ਨੇ ਕਾਫੀ ਚਿੜੀਆਂ ਵੀ ਰੱਖੀਆਂ ਹੋਈਆਂ ਨੇ।
ਇੱਧਰ ਤੁਹਾਨੂੰ ਬਾਈ ਆਪਾਂ ਸ਼ੌਂਕ ਕਰਾਈਏ। ਕਾਫੀ ਤਰ੍ਹਾਂ ਦੇ ਜਿਹੜੇ ਆ ਪੰਛੀ ਵੀਰ ਹੁਣਾਂ ਨੇ ਰੱਖੇ ਹੋਏ ਆ, ਜਿਹੜੇ ਫਾਰਮੀ ਪੰਛੀ ਨੇ ਸਾਰੇ ਬਈ ਆਪਾਂ ਘਰਾਂ 'ਚ ਰੱਖ ਸਕਦੇ ਆ। ਫਿਰ ਤੁਹਾਨੂੰ ਦੱਸ ਦਈਏ, ਜੇਕਰ ਇਹਨਾਂ ਨੂੰ ਬਾਹਰ ਛੱਡੀਏ ਤੇ ਇਹ ਮਰ ਜਾਂਦੇ ਆ, ਇਹਨਾਂ ਨੂੰ ਦੂਜੇ ਪੰਛੀ ਜਿਹੜੇ ਖਾ ਲੈਂਦੇ ਆ। ਕਈ ਵਾਰ ਵੀਰ ਭਰਾ ਕਹਿੰਦੇ ਹੁੰਦੇ ਆ ਵੀ ਇਹਨਾਂ ਨੂੰ ਇਹਦੇ ਵਿੱਚ ਕਿਉਂ ਪਾਇਆ ਹੋਇਆ। ਇਹ ਨੈਚੁਰਲੀ ਫਾਰਮੀ ਬਰੀਡ ਆ, ਜਿਹੜੇ ਕਿ ਘਰਾਂ ਵਿੱਚ ਰੱਖਣ ਦੇ ਯੋਗ ਆ, ਫੈਂਸੀ ਬਰੀਡਾਂ ਨੇ ਇਹ, ਠੀਕ ਆ ਜੀ। ਇਹਨਾਂ ਦੀ ਕੇਅਰ ਜਿਹੜੀ ਹੈਗੀ ਆ ਇਨਸਾਨਾਂ ਦੁਆਰਾ ਕੀਤੀ ਜਾਣੀ ਜ਼ਰੂਰੀ ਆ, ਨਹੀਂ ਤੇ ਇਹ ਮਰ ਜਾਣਗੇ। ਤੇ ਐ ਦੇਖੋ ਜੀ ਕਿੰਨੇ ਕਿੰਨੇ ਸੋਹਣੇ ਪੰਛੀ ਨੇ, ਬਹੁਤ ਹੀ ਵਧੀਆ ਪਰਿੰਦੇ। ਆਹ ਦੇਖੋ ਇੱਕ ਚਿੜੀਆਂ, ਆਹ ਦੇਖੋ ਜੀ, ਇਹ ਸਾਰੀਆਂ ਜਿਹੜੀਆਂ ਹੈਗੀਆਂ ਨੇ ਇਹ ਮਤਲਬ ਫਾਰਮੀ ਨੇ। ਮੇਰੇ ਕਈ ਭਰਾ ਕਈ ਵਾਰ ਕਮੈਂਟ ਕਰਦੇ ਆ ਜਿਹੜੇ ਨਵੇਂ ਦੇਖਣ ਵਾਲੇ ਹੁੰਦੇ ਆ, ਤੇ ਉਹਨਾਂ ਨੂੰ ਦੱਸ ਦਈਏ ਕਿ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਫਾਰਮੀ ਨੇ, ਤੇ ਆਪਾਂ ਸ਼ੌਂਕ ਕਰਾ ਰਹੇ ਤੁਹਾਨੂੰ ਇਹਨਾਂ ਪੰਛੀਆਂ ਦਾ ਜੀ। ਆਹ ਲਓ ਬਾਈ, ਆਹ ਦੇਖੋ ਹੁਣ ਤੇ ਕਿੱਦਾਂ ਦਾ ਲੱਗਦਾ ਸ਼ੌਂਕ ਦੱਸਣਾ ਜ਼ਰੂਰ। ਤੇ ਆਹ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਚਿੜੀਆਂ ਆ। ਇਹ ਬਈ ਬਾਜਰਾ ਵੀ ਖਾਂਦੇ ਨੇ। ਇੱਕ ਹੋਰ ਚੀਜ਼ ਦੱਸ ਦਈਏ, ਕਈ ਵਾਰ ਵੀਰ ਇਕੱਲੇ ਕੰਗਣੀ ਪਾਉਂਦੇ ਆ ਇਹਨਾਂ ਨੂੰ, ਤੁਸੀਂ ਇਹਨਾਂ ਨੂੰ ਬਾਜਰਾ ਵੀ ਪਾ ਸਕਦੇ ਹੋ। ਅੱਜ ਅਸੀਂ ਬਾਈ ਹੁਣਾਂ ਤੋਂ ਇਹ ਚੀਜ਼ ਜਿਹੜੀ ਆ ਕਨਫਰਮ ਕੀਤੀ ਆ, ਠੀਕ ਆ ਜੀ। ਤੇ ਇਹ ਦੇਖੋ ਕਿੰਨੇ ਕਿੰਨੇ ਸੋਹਣੇ ਇਹ ਤੋਤਿਆਂ ਵਰਗੇ। ਇਹਨਾਂ ਨੂੰ ਕੀ ਕਹਿੰਦੇ ਆ ਵੀਰੇ?
ਕਾਕਟੇਲ।
ਕੋਕਟੇਲ। ਇਹ ਆ ਬਾਈ ਕੋਕਟੇਲ। ਇਹ ਕਿੰਨੇ ਆ, ਪੰਜ ਆ ਛੇ ਆ?
ਪੰਜ ਨੇ ਜੀ, ਦੋ ਜੋੜੇ, ਇੱਕ ਨਾਲ ਆ ਫੀਮੇਲ।
ਪੰਜ ਨੇ ਕੋਕਟੇਲ, ਇੱਕ ਨਾਲ ਫੀਮੇਲ ਆ। ਆਹ ਜਿਹੜੀ ਕੱਲੀ ਆ?
ਨਹੀਂ ਨਹੀਂ ਜੀ, ਆ ਇਧਰ ਆ ਨਾਲ ਫੀਮੇਲ।
ਅੱਛਾ, ਆਹ ਜਿਹੜੀ ਆ ਆਹ ਕੱਲੀ ਆ, ਠੀਕ ਆ ਠੀਕ ਆ। ਤੇ ਆਹ ਚਿੜੀਆਂ ਦੇਖੋ ਬਈ ਬਹੁਤ ਬਹੁਤ ਸੋਹਣੀਆਂ ਆ ਬਾਈ ਹੁਣਾਂ ਦੇ ਕੋਲ, ਇਹਨਾਂ ਦਾ ਕਲਰ ਵੀ ਬੜਾ ਪਿਆਰਾ ਆ। ਤੇ ਲਵ ਬਰਡ ਕਿੱਥੇ ਗਏ?
ਬੱਚੇ ਬੱਚੇ ਬੈਠੇ ਹੀ ਨੇ।
ਅੱਛਾ, ਵਿੱਚ ਚਲ ਗਏ ਇਹਦੇ। ਆਹ ਦੇਖੋ ਬਾਈ ਲਵ ਬਰਡ ਜਿਹੜੇ ਹੁੰਦੇ ਨੇ ਇਹ ਵੀ ਹੈਗੇ ਨੇ ਬਾਈ ਹੁਣਾਂ ਦੇ ਕੋਲ।
ਆ ਜਾਓ ਬਾਹਰ, ਆ ਜਾਓ।
ਆ ਇੱਕ ਜੋੜੀ ਆ ਗਈ ਬਾਹਰ ਤੇ ਇੱਕ ਜੋੜ ਜਿਹੜਾ ਹੈਗਾ ਆ ਉਹ ਵਿੱਚ ਹੀ ਆ। ਇਹ ਆ ਲਵ ਬਰਡ। ਇਹ ਵੀ ਬਾਈ ਇਹਨਾਂ ਦੀ ਖੁਰਾਕ ਵੀ ਇਹੀ ਆ?
ਹਾਂਜੀ ਹਾਂਜੀ, ਇਹੀ ਹੈ ਜੀ।
ਠੀਕ ਆ ਜੀ, ਬਹੁਤ ਵਧੀਆ ਜੀ। ਤੇ ਬਾਈ ਇਹ ਤੁਸੀਂ ਜਿਹੜਾ ਸ਼ੌਂਕ ਕੀਤਾ ਤੇ ਆਪਣੇ ਆ ਸਾਰੇ ਭਰਾ ਇੱਥੇ ਪਹੁੰਚੇ ਸੀ ਜਿਹੜੇ, ਇਹਨਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਆ, ਠੀਕ ਆ ਜੀ। ਤੇ ਆਪਣੇ ਸਰਪੰਚ ਸਾਹਿਬ ਨੇ ਬਹੁਤ ਜ਼ਿਆਦਾ ਸ਼ੌਂਕ ਆ ਸਰਪੰਚ ਸਾਹਿਬ ਨੂੰ ਵੀ, ਤੇ ਇਹ ਸਾਰੇ ਸ਼ੌਂਕੀ ਭਰਾ ਹੀ ਨੇ ਆਪਣੇ, ਠੀਕ ਆ ਜੀ। ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਨਾ, ਠੀਕ ਆ ਜੀ। ਤੇ ਵੀਡੀਓ ਕਿੱਦਾਂ ਦੀ ਲੱਗਦੀ ਆ ਜਰੂਰ ਦੱਸਣਾ। ਨਵੀਂ ਵੀਡੀਓ ਲੈ ਕੇ ਬਹੁਤ ਛੇਤੀ ਤੁਹਾਡੇ ਤੱਕ ਪਹੁੰਚਦੇ ਹਾਂ, ਤੇ ਚੈਨਲ ਆਪਣਾ ਕਰ ਲਓ ਸਬਸਕ੍ਰਾਈਬ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।